ਤਾਂ ਗੱਲ ਕਰਾਂਗੇ ਸ਼੍ਰੀਲੰਕਾ ਦੇ ਇੱਕ ਟਾਪੂ ਤੇ ਰਾਜ ਕਰਨ ਵਾਲੇ ਰਾਜੇ Ravan ਦੀ, ਜਿਹਨੂੰ ਅਥਾਹ ਗਿਆਨ ਸੀਗਾ, ਤਾਂ ਹੀ ਉਹਦੇ ਕਹਿੰਦੇ ਸੀ ਦਸ ਸਿਰ ਸੀਗੇ। ਉਹਦੀ ਇੱਛਾ ਇੱਛਾ ਸੀਗੀ, ਉਹਦੀ ਧਾਰਨਾ ਸੀ ਕਿ ਉਹ ਦੇਵਤਿਆਂ ਨੂੰ ਜਿਹੜਾ ਕਾਬੂ ਕਰੂਗਾ, ਇਹ ਸੋਚ ਉਹ ਰੱਖਦਾ ਸੀ। ਕਈ ਥਾਵਾਂ ਤੇ Ravan ਨੂੰ ਮਾੜਾ ਸਮਝਿਆ ਗਿਆ, ਕਈ ਥਾਵਾਂ ਤੇ Ravan ਨੂੰ ਚੰਗਾ, ਕਈ ਥਾਵਾਂ ਤੇ ਪੂਜਾ ਹੁੰਦੀ ਹੈ, ਕਈ ਥਾਵਾਂ ਤੇ Ravan ਨੂੰ ਸਾੜਿਆ ਜਾਂਦਾ ਹੈ। ਆ ਹੁਣ ਅੱਗੇ ਦਸ ਕੁ ਦਿਨਾਂ ਨੂੰ ਆਪਣੇ Ravan ਨੂੰ ਜਿਹੜੇ ਲੋਕ ਸਾੜਨਗੇ, ਤਾਂ ਉਸ Ravan ਤੋਂ ਕਿਤੇ ਮਾੜੇ ਅੱਜ ਦੇ ਲੋਕ ਨੇ। ਕਿਹੜੇ ਲੋਕ ਨੇ, ਇਹੀ ਇਹ ਕਵਿਤਾ ਦੇ ਵਿੱਚ ਦੱਸਾਂਗੇ। ਸਮਝ ਆ ਗਈ, ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਵੀਡੀਓ ਦੇਖਣ ਲਈ ਪ੍ਰੋਫਾਈਲ ਤੇ ਜਾ ਕੇ ਪੇਜ ਨੂੰ ਫੋਲੋ ਕਰ ਲਿਓ। ਕਹਿੰਦਾ, ਆਏ ਸਾਲ ਹੋਣ ਇਕੱਠੇ, ਲਾ ਅੱਗ ਤੀਰ ਦਿੰਦੇ ਝੋਕ ਨੇ, Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਮਨਾਂ ਵਿੱਚ ਭਰੀ ਬੇਈਮਾਨੀ ਕੁੱਟ ਕੇ, ਭਰੂਣ ਹੱਤਿਆ ਚੱਲੀ ਜਾਂਦੀ ਬੱਚੀ ਜਾਨ ਸੁੱਟ ਕੇ। ਦੇਖ ਕਰਤੂਤਾਂ ਇਹਨਾਂ ਰੋਂਦੇ ਬੋਕ ਨੇ, Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਲਾਲਚ ਦੇ ਵੱਸ ਪੈ ਗਏ, ਹਮਦਰਦੀ ਨਾ ਕਿਸੇ ਦਿਖਾਉਂਦੇ। ਮਤਲਬੀ ਬੰਦਾ ਮਤਲਬ ਕੱਢੇ, ਮੋਢੇ ਧਰ ਕੇ ਚਲਾਉਂਦੇ। ਲੈਂਦੇ ਧਰਮਾਂ ਦੀ ਓਟ ਨੇ, Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਭੇਸ ਬਦਲ ਬਦਲ ਕੇ ਫਿਰਦੇ, ਮੁੜ ਉਹੀ ਆ ਜਾਂਦੇ। ਹਾਥੀ ਕਹਾਣੀ ਸੱਚ ਹੁੰਦੀ, ਦੰਦ ਬਦਲ ਕੇ ਦਿਖਾ ਜਾਂਦੇ। ਚੰਗਾ ਕਿੱਥੇ ਸੋਚਦੇ, Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਤਲਵੇ ਚੱਟ ਕਿਸੇ ਤੋਂ ਘੱਟ ਨਾ ਰਹੇ, ਜੀਭ ਪੈਰ ਤੇ ਘਸਾ ਜਾਂਦੇ। ਬੇਸ਼ਰਮਾਂ ਦੀ ਦਾਲ ਭੁੰਜੇ ਡੁੱਲਦੀ, ਲਾ ਬੁਰਕੀ ਤੇ ਖਾ ਜਾਂਦੇ। ਹਰਿਆਲੀ ਦੇ ਵੈਰੀ ਬਣੇ ਬੈਠੇ, ਹਰਿਆਲੀ ਦੇ ਵੈਰੀ ਬਣੇ ਬੈਠੇ, ਆਰੀ ਜੜ ਦਿੰਦੇ ਠੋਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਜਿਹਦੇ ਕੱਖ ਨਹੀਂ ਸੀ ਪੱਲੇ, ਦੇਖ ਬੱਲੇ ਬੱਲੇ ਕਰਾ ਗਏ। ਅਨਪੜ੍ਹ ਨੇ ਪੜ੍ਹੇ ਲਿਖੇ ਫੇਲ ਕੀਤੇ, ਢੂਹ ਕੁਰਸੀ ਤੇ ਲਾ ਗਏ। ਕੁੱਤੀ ਚੋਰਾਂ ਨਾਲ ਰਲੀ, ਝੂਠੇ ਜ਼ੁਬਾਨੋਂ ਰਹੇ ਭੌਂਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। Ravana ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਹੁਣ ਇੱਜ਼ਤ ਸ਼ਰੇਆਮ ਨਿਲਾਮ ਹੋਵੇ, ਨਵੇਂ ਖਸਮ ਬੋਲੀ ਲਾ ਜਾਂਦੇ। ਬੱਸ 'ਚੋਂ ਉਤਰ ਬੈਠਣ ਗੱਡੀ ਵਿੱਚ, ਆਸ਼ਿਕ ਮਸ਼ੂਕ ਨਾਲ ਅੱਖ ਮਿਲਾ ਜਾਂਦੇ।
ਚੁੱਲ੍ਹੇ ਚੜ੍ਹ ਸੁਰਾਖ ਕਰਦੇ, ਬਣਦੇ ਟਿੱਪ ਟੌਪ ਨੇ। ਰਾਵਣਾ ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਰਾਵਣਾ ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਦਰਿੰਦੇ ਦਰਿੰਦਗੀ ਦਿਖਾ ਜਾਂਦੇ, ਸਰੀਆ ਮਾਸੂਮ ਦੇ ਪਾ ਜਾਂਦੇ। ਦਰਿੰਦੇ ਦਰਿੰਦਗੀ ਦਿਖਾ ਜਾਂਦੇ, ਸਰੀਆ ਮਾਸੂਮ ਦੇ ਪਾ ਜਾਂਦੇ। ਗਿਰਝਾਂ ਕਿੱਥੇ ਮੂੰਹ ਖੋਲ੍ਹਦੀਆਂ, ਚਿੱਟੀਆਂ ਗਿਰਝਾਂ ਕਿੱਥੇ ਮੂੰਹ ਖੋਲ੍ਹਦੀਆਂ, ਸੇਕਦੇ ਰੋਟੀਆਂ ਜੋੜਦੇ ਵੋਟ ਨੇ। ਰਾਵਣਾ ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਰਾਵਣਾ ਤੇਰੇ ਨਾਲੋਂ ਮਾੜੇ ਅੱਜ ਦੇ ਲੋਕ ਨੇ। ਤਾਂ ਰਾਵਣ ਤਾਂ ਐਵੇਂ ਹੀ ਬਦਨਾਮ ਕਰ ਰੱਖਿਆ, ਰਾਵਣ ਤੋਂ ਸੌ ਗੁਣਾ ਮਾੜੇ ਅੱਜ ਦੇ ਸਮੇਂ ਦੇ ਲੋਕ ਨੇ। ਮਨਾਂ ਦੇ ਵਿੱਚ ਬੇਈਮਾਨੀ ਹੈ, ਮੋਢੇ ਧਰ ਕੇ ਚਲਾਉਂਦੇ ਨੇ, ਤਲਵੇ ਚੱਟਦੇ ਨੇ, ਲੋਕਾਂ ਦੇ ਹੱਕ ਖਾਂਦੇ ਨੇ, ਬੇਈਮਾਨੀਆਂ ਕਰਦੇ ਨੇ। ਕਿੰਨਾ ਕੁ ਚੱਲੀ ਜਾਂਦਾ ਹੈ, ਭਰੂਣ ਹੱਤਿਆ ਚੱਲੀ ਜਾਂਦੀ ਹੈ, ਕੋਈ ਬੱਚੀ ਸੁੱਟ ਜਾਂਦਾ। ਇੱਕ ਆ ਵੀਡੀਓ ਵਾਇਰਲ ਹੋ ਰਹੀ ਹੈ, ਰੇਲਵੇ ਸਟੇਸ਼ਨ ਲਵੇ ਸੁੰਨਸਾਨ ਜਗ੍ਹਾ 'ਚ ਕੋਈ ਕੁੜੀ ਨੂੰ ਸੁੱਟ ਗਿਆ। ਇਹ ਰਾਵਣ ਤੋਂ ਮਾੜੇ ਲੋਕ ਨੇ ਤੇ ਇਹੀ ਫਿਰ ਰਾਵਣ ਨੂੰ ਮਾੜਾ ਕਹੀ ਜਾਂਦੇ ਨੇ, ਰਾਵਣ ਨੂੰ ਜਿਹੜਾ ਫੂਕ ਕੇ ਆਉਂਦੇ ਆ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ।